ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਤੇ ਅੱਜ ਹੈਗਾ ਮੇਰਾ ਜਨਮ ਦਿਨ। ਅੱਜ ਮੈਂ ਬਹੁਤ ਖੁਸ਼ ਹਾਂ।
ਹਾਂਜੀ, ਹੈਪੀ ਬਰਥਡੇ ਹੈਗਾ ਅੱਜ ਬਲਜਿੰਦਰ ਦਾ।
ਅੱਜ ਮੈਂ ਬਹੁਤ ਖੁਸ਼ ਹਾਂ, ਪਰ ਅੱਜ ਮੈਂ ਸਵੇਰ ਦੀ ਬਿਲਕੁਲ ਤਿਆਰ ਨਹੀਂ ਸੀ ਹੋਈ। ਮੈਂ ਹੁਣੇ ਨਹਾ ਕੇ ਕੱਪੜੇ ਪਾਏ ਆ ਤੇ ਅੱਜ ਸਵੇਰ ਦੀ ਮੈਂ ਵੈਸੇ ਹੀ ਤੁਰੀ ਫਿਰਦੀ ਸੀਗੀ, ਪਜਾਮਾ ਲੋਅਰ ਟੀ-ਸ਼ਰਟ ਪਾ ਕੇ। ਤੇ ਹੁਣ ਗੁਰਮੇਹਰ ਜਿੱਦ ਵਾਲੀ ਕਰਨ ਲੱਗ ਗਿਆ। ਮਹਾਵੀਰ ਨੇ ਜਮਾ ਹੀ ਨਹੀਂ ਕਿਹਾ ਅੱਜ ਨਾ।
ਹਾਂ,
ਗੁਰਮੇਹਰ ਵਾਲੀ ਜਿੱਦ ਕਰਨ ਲੱਗ ਗਿਆ, ਹੁਣ ਮਿੰਨਤਾਂ ਵੀ ਕਰਨ ਲੱਗ ਗਿਆ ਵਿਚਾਰਾ। ਕਹਿੰਦਾ ਨਹੀਂ ਸਾਨੂੰ ਲੈ ਕੇ ਜਾਓ, ਸਾਨੂੰ ਬਾਹਰ ਖਵਾ ਕੇ ਲੈ ਕੇ ਆਓ, ਕਿਉਂਕਿ ਸਾਡਾ ਕੋਈ ਹੈ ਨਹੀਂ ਸੀਗਾ ਪਲਾਨ ਵੀ।
ਮਹਾਂਵੀਰ ਕੇਕ ਦਾ ਕਹਿ ਰਿਹਾ ਬਸ ਕੱਲਾ ਹੁਣ, ਕਹਿੰਦਾ ਕੇਕ।
ਉਹ ਕੱਲਾ ਕੇਕ ਕਹਿ ਰਿਹਾ, ਸਾਡਾ ਅੱਜ ਹੈ ਨਹੀਂ ਸੀ, ਅਸੀਂ ਕਿਹਾ ਵੀ ਕੁਛ ਵੀ ਮਾੜਾ ਮੋਟਾ ਘਰੇ ਲੈ ਆਵਾਂਗੇ ਕੁਛ ਖਾਣ ਨੂੰ।
ਹਾਂ, ਕਿਉਂਕਿ ਪਤਾ ਕੀ ਹੈ, ਖਾਣ ਪੀਣ ਨੂੰ ਉਹੀ ਚੀਜ਼ਾਂ ਨੇ, ਉਹ ਆਪਾਂ ਆਮ ਦਿਨਾਂ 'ਚ ਵੀ ਕਦੇ ਨਾ ਕਦੇ ਖਾ ਲੈਂਦੇ ਹਾਂ।
ਹਾਂ, ਵੀ ਇੰਨੇ ਖਰਚੇ ਕਿਉਂ ਕਰਨਾ। ਪਰ ਗੁਰਮੇਹਰ ਕਹਿੰਦਾ ਵੀ ਮੰਮਾ ਸਾਲ ਬਾਅਦ, ਕਹਿੰਦਾ ਇੱਕ ਦਿਨ ਆਉਂਦਾ, ਸਾਲ ਬਾਅਦ ਆਉਂਦਾ। ਉਹ ਅੱਧਾ ਘੰਟਾ ਖੜ ਕੇ ਕਿਤੇ ਮੇਰੀਆਂ ਕਿਤੇ ਪਾਪਾ ਦੀਆਂ ਮਿੰਨਤਾਂ ਹੀ ਕਰੀ ਗਿਆ। ਉਹਦੇ ਕਰਕੇ ਜਾ ਰਹੇ ਹਾਂ ਅਸੀਂ।
ਟਿਊਸ਼ਨ ਜਾਣ ਤੋਂ ਪਹਿਲਾਂ।
ਹਾਂ, ਤੇ ਹੁਣ ਉਹ ਟਿਊਸ਼ਨ ਗਿਆ ਹੋਇਆ ਵਾ, ਉਹ ਤਿਆਰ ਹੋ ਕੇ ਗਿਆ ਘਰੋਂ। ਤੇ ਹੁਣ ਅਸੀਂ ਜਾ ਰਹੇ ਹਾਂ, ਫਿਰ ਬਾਹਰ ਕੁਝ ਖਵਾ ਲਿਆਉਂਦੇ ਇਹਨਾਂ ਨੂੰ ਬੱਚਿਆਂ ਨੂੰ। ਚਲੋ ਕੋਈ ਗੱਲ ਨਹੀਂ ਨਾ, ਸਾਲ ਬਾਅਦ ਆਉਂਦਾ ਵਾ। ਤੇ ਮੈਂ ਦੱਸਿਆ ਮੈਂ ਸੋਹਣੀ ਲੱਗਦੀ ਹਾਂ ਅੱਜ? ਮੈਂ ਸਿਰ ਤੇ ਦੁਪੱਟਾ ਲਿਆ ਵਾ। ਮੈਨੂੰ ਕੁਲਦੀਪ ਭੈਣ ਦਾ ਕਮੈਂਟ ਆਇਆ ਸੀ ਸਪੈਸ਼ਲ ਵੀ ਸਿਰ ਤੇ ਦੁਪੱਟਾ ਲਿਆ ਤੁਹਾਡੇ ਬਹੁਤ ਸੋਹਣਾ ਲੱਗਦਾ, ਤੁਸੀਂ ਸਿਰ ਤੇ ਦੁਪੱਟਾ ਲਿਆ ਕਰੋ। ਉਹਨਾਂ ਦੇ ਕਹਿਣ ਤੇ ਮੈਂ ਹੁਣ ਸਿਰ ਤੇ ਦੁਪੱਟਾ ਡੇਲੀ ਲੈਂਦੀ ਆ। ਤੇ ਇੱਕ ਨਾ ਸਾਡੇ ਜਿਹੜੇ ਸਾਡੀ ਫੈਮਿਲੀ ਆ YouTube ਵਾਲੀ ਨਾ, ਸਾਨੂੰ ਬਹੁਤ ਸੋਹਣੇ ਕਮੈਂਟ ਕਰਦੇ ਆ। ਜਿਹਨਾਂ ਵਿੱਚੋਂ ਇੱਕ ਅਮਰਜੀਤ ਕੌਰ ਸੇਖੋਂ ਆ ਤੇ ਸਾਡੇ ਮਾਸੀ ਜੀ ਵੀ ਆ ਉਹ, ਤੇ ਉਹ ਸਾਨੂੰ ਡੇਲੀ ਕਮੈਂਟ ਕਰਦੇ ਨੇ। ਉਹ ਸਾਡੇ ਨਾਲ ਗੁੱਸੇ ਹੋ ਗਏ ਕਿਉਂਕਿ ਪਿਛਲੀ ਵੀਡੀਓ 'ਚ ਅਸੀਂ ਨਾ ਨਾਮ ਲੈਤੇ ਸੀਗੇ ਤੇ ਨਾ ਜਿਨ੍ਹਾਂ ਦੇ ਨਹੀਂ ਲਏ ਉਹ ਸਾਡੇ ਨਾਲ ਗੁੱਸੇ ਹੋ ਗਏ। ਉਹ ਸਾਡੇ ਨਾਂ ਹਨਾ ਸਾਡੇ ਦਿਮਾਗ 'ਚੋਂ ਨਿਕਲ ਗਏ ਹਨਾ।
ਹਾਂ, ਕਹਿੰਦੇ ਅਸੀਂ ਕਮੈਂਟ ਨਹੀਂ ਕਰਦੇ,
ਜਿਵੇਂ ਕਿ ਸਾਡੇ ਬਲਵਿੰਦਰ ਮੈਮ ਇੱਥੋਂ ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਸਾਡੇ, ਉਹ ਸਾਨੂੰ ਉਹ ਸ਼ੁਰੂ ਤੋਂ ਹੀ ਸਾਡੀ ਨਾ ਵੀਡੀਓ ਤੇ ਕਮੈਂਟ ਕਰਦੇ ਨੇ। ਸੌਰੀ ਮੈਡਮ ਜੀ, ਅਸੀਂ ਤੁਹਾਡਾ ਨਾਮ ਲੈਣਾ ਭੁੱਲ ਗਏ, ਸਾਡੇ ਦਿਮਾਗ 'ਚ ਆਇਆ ਹੀ ਨਹੀਂ।
ਆਏ ਨਹੀਂ ਉਦਾਂ। ਹਾਂ,
ਸਾਨੂੰ ਇਹ ਪਤਾ ਤੁਸੀਂ ਸਾਨੂੰ ਰੋਜ਼ ਕਮੈਂਟ ਕਰਦੇ, ਪਰ ਸਾਡੇ ਦਿਮਾਗ 'ਚ ਨਹੀਂ ਆਈ ਇਹ ਗੱਲ। ਤੇ ਤੁਹਾਡਾ ਬਹੁਤ ਬਹੁਤ thank you special Balwinder ma'am ਦਾ। ਤੇ ਇੱਕ ਹੈਗਾ ਅਮਨਦੀਪ, ਅਮਨਦੀਪ ਦੀਦੀ ਨੇ, ਇਹ ਵੀ ਬਹੁਤ ਸੋਹਣੇ ਕਮੈਂਟ ਕਰਦੇ ਆ ਸਾਨੂੰ। ਤੇ ਇੱਕ ਮਨਜੋਤ ਔਜਲਾ, ਇਹ ਵੀ ਸਾਨੂੰ ਬਹੁਤ ਸੋਹਣੇ ਕਮੈਂਟ ਕਰਦੇ ਨੇ। ਤੇ ਇੱਕ ਪਵਨਦੀਪ ਖੁਸ਼ਪ੍ਰੀਤ ਖੰਗੂੜਾ, ਇਹ ਮੇਰੀ ਫਰੈਂਡ ਹੀ ਆ, ਖੁਸ਼ਪ੍ਰੀਤ ਖੰਗੂੜਾ ਰਿਤੂ, ਇਹ ਮੇਰੀ ਫਰੈਂਡ ਆ, ਇਹ ਵੀ ਸਾਨੂੰ ਡੇਲੀ ਕਮੈਂਟ ਕਰਦੀ ਆ। ਤੇ ਇੱਕ ਹੈਗਾ ਜਸਰਾਜ ਸਿੰਘ, ਇਹ ਹੈਗੀ ਮੇਰੀ ਫਰੈਂਡ ਦਾ ਬੇਟਾ ਵਾ, ਉਹਦੇ ਨਾਮ ਤੋਂ ਆਈਡੀ ਆ ਇਹ ਸਹਿਜਾ, ਤੇ ਉਹਦਾ ਵੀ ਬਹੁਤ thank you, ਸਾਨੂੰ ਡੇਲੀ ਕਮੈਂਟ ਕਰਦੀ ਆ। ਇੱਕ ਗਗਨ ਦੀਦੀ ਸਾਡੇ ਜਿਹੜੇ, ਉਹਨਾਂ ਦਾ ਤਾਂ ਬਸ ਨਾਮ ਅਸੀਂ ਗਗਨ ਦੀਦੀ ਦਾ ਨਾਮ ਤਾਂ ਅਸੀਂ ਮਤਲਬ ਕਿ ਲੈਣਾ ਹੀ ਲੈਣਾ ਹੁੰਦਾ, ਉਹਨਾਂ ਦੇ ਬਿਨਾਂ ਸਾਡੀ ਜਿਹੜੀ ਵੀਡੀਓ ਉਹ ਕਾਮਯਾਬ ਨਹੀਂ ਹੁੰਦੀ ਹੈਗੀ। ਸਾਨੂੰ ਬਹੁਤ ਸੋਹਣੇ ਕਮੈਂਟ ਕਰਦੇ ਨੇ ਉਹ ਵੀ। ਤੇ ਕਿ ਇੱਕ ਹੈਗਾ ਰੁਪਿੰਦਰ ਉੱਪਲ ਦੀਦੀ, ਸਾਡੇ ਨਵੇਂ ਨਵੇਂ ਜੁੜਿਆ, ਸਾਨੂੰ ਬਹੁਤ ਸੋਹਣੇ ਕਮੈਂਟ ਕਰਦੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਵੱਡੇ ਵੱਡੇ ਕਮੈਂਟ ਕਰਦੇ ਆ।
ਇੱਕ ਕੁਲਦੀਪ ਕੌਰ ਦੀਦੀ, ਜਿਨ੍ਹਾਂ ਨੇ ਸਾਨੂੰ ਸਪੈਸ਼ਲੀ ਕਮੈਂਟ ਕੀਤਾ ਸੀ ਸਾਡੇ ਦੁਪੱਟਾ ਲੈਣ ਵਾਸਤੇ, ਇਹਨਾਂ ਦਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਤੇ ਮੇਰਾ ਜਿਹੜਾ ਜਨਮ ਦਿਨ ਤੁਸੀਂ ਮੈਨੂੰ ਸਾਰੇ ਨਾ,
ਬਾਕੀ ਜੇ ਹਲੇ ਵੀ ਕੋਈ ਨੌ ਰਹਿ ਗਏ ਹੁਣ, ਕਮੈਂਟ ਤਾਂ ਹੋਰ ਵੀ ਆਉਂਦੇ ਆ ਹਨਾ।
ਹਾਂ, ਤੇ ਤੁਸੀਂ ਮੈਨੂੰ ਨਾ ਜਨਮ ਦਿਨ ਦੇ ਉੱਤੇ ਵਧੀਆ ਵਧੀਆ ਮੈਸੇਜ ਲਿਖ ਕੇ ਮੈਨੂੰ ਵਧੀਆ ਵਧੀਆ ਵਿਸ਼ੇਸ਼ ਦਿਓ ਕਿ ਮੇਰੀ ਉਮਰ ਲੰਬੀ ਹੋਵੇ।
ਤਾਂ ਜਿੰਨੀ ਲੰਬੀ ਓਨੀ ਲੰਬੀ ਉਮਰ ਹੋ ਜੇ ਇਹਦੀ।
ਆ ਸ਼ਗਨ ਲੈ।
ਆ ਦੇਖੋ ਜੀ, ਮੈਨੂੰ ਸ਼ਗਨ ਵੀ ਮਿਲ ਗਿਆ ਮੰਮੀ ਤੋਂ 500 ਰੁਪਈਆ, thank you.
ਹਾਂ,
ਤੇ ਮੈਨੂੰ ਸ਼ਗਨ ਮਿਲ ਗਿਆ, ਪਹਿਲਾ ਸ਼ਗਨ ਮੈਨੂੰ ਮਿਲ ਚੁੱਕਿਆ ਵਾ।
ਲੈ ਫੜਾਓ ਨਾ, ਉਹ ਖਰਚਾ ਹੋਊਗਾ ਅੱਜ।
ਤੇ ਹੁਣ ਅਸੀਂ ਬਸ ਚੱਲੇ, ਮੰਮੀ ਵੀ ਤਿਆਰ ਆ, ਮਹਾਂਵੀਰ ਵੀ ਤਿਆਰ ਆ, ਅਸੀਂ ਵੀ ਤਿਆਰ ਆ ਤੇ ਗੁਰਮੇਹਰ ਵੀ ਤਿਆਰ ਹੋ ਕੇ ਟਿਊਸ਼ਨ ਤੇ ਗਿਆ ਵਾ। ਅੱਜ ਗੁਰਮੇਹਰ ਕਰਕੇ ਜਾ ਰਹੇ ਆ ਸਾਰੇ ਜਾਣੇ। ਸਾਡਾ ਅੱਜ ਕੋਈ ਪਲਾਨ ਨਹੀਂ ਸੀਗਾ, ਪਰ ਗੁਰਮੇਹਰ ਸਾਡੀ ਬਹੁਤ ਜ਼ਿਆਦਾ ਮਿੰਨਤਾਂ ਕਰਨ ਲੱਗ ਗਏ ਵਿਚਾਰਾ, ਤਾਂ ਕਰਕੇ ਸਾਨੂੰ ਜਾਣਾ ਪੈ ਰਿਹਾ ਅੱਜ ਉਹਦੇ ਕਰਕੇ।
ਬਾਹਰ ਖਵਾਓ, ਬਾਹਰ ਖਵਾਓ।
ਬਾਹਰ ਖਵਾਓ, ਬਾਹਰ ਖਵਾਓ। ਉਹਨੇ ਅੱਧਾ ਘੰਟਾ ਲਾਇਆ, ਮੈਂ ਕਹਿੰਦੀ ਆ ਕੋਈ ਬਹਿ ਜਾਓ।
ਗਰਮੀ ਆ ਗਈ ਸੀ।
ਤੇ ਹੋਰ ਕੁਛ
ਹੋਰ ਕੁਛ ਬਸ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਐਂ ਜੁੜੇ ਰਹੋ ਸਾਡੇ ਨਾਲ।
ਸਾਨੂੰ ਤੁਸੀਂ ਨਾ ਸਾਡੇ ਚੈਨਲ ਨੂੰ ਨਾ ਇਸ ਸਪੋਰਟ ਕਰਦੇ ਰਹੋ ਤੇ ਸਾਡਾ ਸਾਥ ਦਿਵੋ ਵੱਧ ਤੋਂ ਵੱਧ। ਅਸੀਂ ਸੋਹਣੀ ਸੋਹਣੀ ਵੀਡੀਓ ਪਾਇਆ ਕਰਾਂਗੇ। ਐਕਚੁਅਲੀ ਨਾ ਅਸੀਂ ਵੀਡੀਓ ਥੋੜ੍ਹੀ ਘੱਟ ਤਾਂ ਪਾਉਂਦੇ ਹਾਂ ਕਿਉਂਕਿ ਅਸੀਂ ਘੁੰਮਣ ਬਾਹਰ ਨਹੀਂ ਜਾ ਸਕਦੇ, ਕਿਉਂਕਿ ਸਾਡੇ ਗੁਰਮੇਹਰ ਦੀ ਜਿਹੜੀ 10th class ਆ, ਹੁਣ ਉਹਦਾ ਧਿਆਨ ਰੱਖਣਾ ਪੈਂਦਾ ਸਾਨੂੰ।
ਉਹਦੇ ਕਰਕੇ ਥੋੜੀ ਦਿੱਕਤ ਆ। ਹਾਂ,
ਆਹ ਸਾਲ ਸਾਡੇ ਵਾਸਤੇ ਦਿੱਕਤ ਵਾਲੀ ਗੱਲ ਆ, ਫਿਰ ਅਗਲੇ ਸਾਲ ਅਸੀਂ ਵਧੀਆ ਵਧੀਆ ਬਲੌਗ ਪਾਇਆ ਕਰਾਂਗੇ, ਕਿਉਂਕਿ ਹੁਣ ਉਹਦੀ ਟਿਊਸ਼ਨ ਵੀ ਹੁੰਦੀ ਆ, ਸਕੂਲ ਵੀ ਜਾਣਾ ਉਹਦਾ।
ਕਿਉਂਕਿ ਟਰੈਵਲ ਬਲੌਗ ਵੀ ਪਾਵਾਂਗੇ ਆਪਾਂ, ਅਸੀਂ ਜਾਂਦੇ ਹਾਂ ਹਰ ਸਾਲ ਘੁੰਮਣ ਜਾਂਦੇ ਹਾਂ, ਦੋ ਤਿੰਨ ਵਾਰ ਪੱਕਾ ਜਾਂਦੇ ਹਾਂ।
ਅਸੀਂ ਸਕੂਲੋਂ ਛੁੱਟੀ ਵੀ ਨਹੀਂ ਕਰ ਸਕਦੇ ਹਨਾ, ਕਿਉਂਕਿ ਗੁਰਮੇਹਰ ਨੇ ਦੀ 10ਵੀਂ ਆ ਤੇ ਟਿਊਸ਼ਨ ਵੀ ਜਾਣਾ ਹੁੰਦਾ, ਉਹ ਛੁੱਟੀ ਅਸੀਂ ਨਹੀਂ ਕਰ ਸਕਦੇ ਹੈਗੇ। ਸਾਨੂੰ ਗੁਰਮੇਹਰ ਕਰਕੇ ਘਰੇ ਰਹਿਣਾ ਪੈਂਦਾ ਵਾ।
ਫਿਰ ਗੁਰਦੁਆਰਾ ਸਾਹਿਬ ਵੀ ਜਾਂਦੇ ਨੇ, ਤਬਲਾ ਕਲਾਸ ਆ ਨਾ, ਕੋਈ ਐਕਟੀਵਿਟੀ ਸਕੂਲ ਦੀ।
ਹਾਂ, ਜਦੋਂ ਉਹਦੀ 10ਵੀਂ ਹੋ ਗਈ ਫਿਰ ਅਸੀਂ ਵਿਹਲੇ ਆ ਇਸ ਤੋਂ ਬਾਅਦ।
ਕਿੰਨੇ ਕੁ ਸਾਲ ਵੇਲੇ ਫਿਰ ਇਹਦੀ 10ਵੀਂ ਆਏ ਨੇ 2 ਸਾਲ ਹੁਣ।
ਚਲੋ ਕੋਈ ਯਾਰ 2 ਸਾਲ ਵਿਹਲਾ ਹੀ ਆ।
ਹਾਂ,
ਤੇ ਤੁਸੀਂ ਸਾਡੇ
ਐਨਕਾਂ ਲਾਈ ਬੈਠਾ ਮੇਰੀਆਂ ਹੁਣ ਇਹ। ਨਿਗਾਹ ਘਟ ਜੂਗੀ, ਦੇਖ ਨਾ, ਅੱਖਾਂ ਬੰਦ ਕਰ ਲੈ।
ਜਿਹੜੇ ਨੂੰ ਅਸੀਂ ਛੋਟੇ ਛੋਟੇ ਜੋ ਵੀ ਨਾ ਜਿਵੇਂ ਦੇ ਬਲੌਗ ਤੁਹਾਨੂੰ ਪਾਉਂਦੇ, ਤੁਸੀਂ ਸਾਨੂੰ ਐਵੇਂ ਹੀ ਪਿਆਰ ਕਰਦੇ ਰਹੋ। ਸਾਡਾ ਜਿਹੜਾ ਬਲੌਗ ਆ ਸਾਰਾ ਦੇਖਿਆ ਕਰੋ। ਇਹਨਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਤੁਹਾਡੀ ਸਪੋਰਟ ਨਾਲ ਹੀ ਅਸੀਂ ਅੱਗੇ ਵਧਾਂਗੇ।
ਹੂੰ
ਹੁਣ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਆ।
ਹਾਂਜੀ, ਚਲੋ ਫਿਰ ਜਦੋਂ ਜਾਵਾਂਗੇ ਗੁਰਮੇਹਰ ਆ ਜਾਊਗਾ, ਆਉਣੀ ਵਾਲਾ 5 ਮਿੰਟ ਤੱਕ।
ਨਿਗਾਹ ਦੀ ਐਨਕ।
ਉਹ ਕੇਕ ਖਾਣਾ ਫਿਰ ਕੇਕ ਉਹਨਾਂ ਸਾਰ ਲਓ ਯਾਰ,
ਨਹੀਂ, ਫਿਰ ਕੇਕ ਤਾਂ ਮੈਂ ਉਹ ਵੀ ਨਹੀਂ ਇੰਨਾ ਖਾਂਦਾ ਫਿਰ ਵਧੀਆ ਬਣਾਉਣਾ ਬੜੇ। ਤੁਹਾਨੂੰ ਪਤਾ ਮੈਨੂੰ ਤਾਂ ਇੱਕ ਚੀਜ਼ ਵਧੀਆ ਲੱਗਦੀ ਹੈ, ਸਪਰਿੰਗ ਰੋਲ, ਉਹ ਤਾਂ ਖਾਣੇ ਹੀ ਖਾਣੇ ਆ।
ਉਹ ਤੈਨੂੰ ਘਰੇ ਹੀ ਮੰਗਾ ਦਿੰਦੇ, ਇੱਥੇ ਮੈਂ ਖਾ ਲਾ।
ਬੰਦ ਕਰ ਦੇ ਨੂੰ।
ਨਹੀਂ ਨਹੀਂ।
ਹਾਂਜੀ, ਘਰੋਂ ਅਸੀਂ ਨਿਕਲ ਲਏ ਸੀਗੇ ਤੇ ਟਾਈਮ ਹੋ ਗਿਆ 7:45, 8 ਵਜੇ ਨਾਲ ਹੀ ਆ ਤਕਰੀਬਨ, 7:45 ਤੋਂ ਵੀ ਉੱਤੇ ਹੋ ਗਿਆ। ਤੇ ਗੁਰਮੇਹਰ ਵੀ ਲੈ ਲਿਆ ਸੀਗਾ ਅਸੀਂ, ਪਿੱਛੇ ਬੈਠੇ ਨੇ ਬੱਚੇ।
ਉਹ ਥੋੜਾ ਲੇਟ ਹੋ ਗਿਆ ਸੀ, ਉਹਦੇ ਕਰਕੇ ਲੇਟ ਹੋ ਗਏ।
ਗੁਰਮੇਹਰ ਕਰਕੇ ਲੇਟ ਹੋ ਗਏ ਜੀ। ਟਿਊਸ਼ਨ ਜਿਹੜੀ ਆ ਉਹ 7:30 ਵਜੇ ਖਤਮ ਹੁੰਦੀ ਆ, ਫਿਰ 5-10 ਮਿੰਟ ਉੱਪਰ ਵੀ ਚਲੇ ਜਾਂਦੇ ਆ, ਕਿਉਂਕਿ ਜਦੋਂ ਇਹਦਾ ਕੰਮ ਨਹੀਂ ਹੋਇਆ ਹੁੰਦਾ 10 ਮਿੰਟ ਉੱਪਰ ਵੀ ਚਲੇ ਜਾਂਦੇ ਆ, ਤਾਂ ਲੇਟ ਹੋ ਜਾਂਦੇ ਆ ਇਹਦੇ ਕਰਕੇ। ਉਹ ਕਿਉਂਕਿ ਗੁਰਮੇਹਰ ਦੀ ਪੜ੍ਹਾਈ ਜਿਹੜੀ ਬਹੁਤ ਜ਼ਰੂਰੀ ਆ। ਤੇ ਹੁਣ ਚੱਲੇ ਆ। ਇੱਥੇ ਅਸੀਂ ਪਹਿਲਾਂ ਸੋਚ ਰਹੇ ਸੀਗੇ ਵੀ ਆਪਸੇ ਦੇ ਸਾਹਮਣੇ ਕਿਤੇ ਮਾੜਾ ਮੋਟਾ ਚੱਲ ਨਾ ਕਿਤੇ ਖਾਣ ਪੀਣ ਨੂੰ ਹੋਊਗਾ, ਪਰ ਕਹਿੰਦੇ ਵੀ ਇੱਥੇ ਵਧੀਆ ਨਹੀਂ ਹੁੰਦਾ ਹਨਾ
ਨਹੀਂ ਵਧੀਆ ਵੀ ਨਹੀਂ ਹੁੰਦਾ ਤੇ ਬਾਕੀ ਇਸ ਟਾਈਮ ਠੀਕ ਨਹੀਂ ਹੈਗਾ, ਕਹਿੰਦੇ ਲੋਕ ਕਈ ਵਾਰ ਡਰਿੰਕ ਡਰੁੰਕ ਵੀ ਕਰਦੇ ਆ।
ਵੀ। ਹਾਂ, ਡਰਿੰਕ ਵਗੈਰਾ ਕਰਦੇ ਹੁੰਦੇ ਲੋਕ ਜਿਹੜੇ ਥੱਲੇ ਇੱਥੇ ਬਾਹਰ ਆ, ਤਾਂ ਕਰਕੇ ਨਹੀਂ ਉੱਥੇ ਗਏ ਹੈਗੇ। ਤਾਂ ਅਸੀਂ ਕਪੂਰਥਲੇ ਚੱਲੇ ਆ। ਨਹੀਂ ਅਸੀਂ ਤੇ ਬਾਹਰ ਦਾ ਹੀ ਬਣਾਇਆ ਸੀ, ਚੱਲ ਨੇੜੇ ਆ ਇੱਥੇ
ਬਸੰਤ ਹੀ ਜਾਵਾਂਗੇ ਅੱਜ ਵੀ ਅਸੀਂ। ਉਹ ਵਧੀਆ ਜਗ੍ਹਾ, ਨਾਲੇ ਨੀਟ ਐਂਡ ਕਲੀਨ ਆ, ਨਾਲੇ ਵਧੀਆ ਮਿਲ ਜਾਂਦਾ ਖਾਣ ਨੂੰ ਉੱਥੇ। ਬਸ ਉੱਥੇ ਇਸ ਤਰ੍ਹਾਂ ਦੀ ਵੀ ਕੋਈ ਦਿੱਕਤ ਨਹੀਂ ਹੈਗੀ। ਪਹੁੰਚ ਗਏ ਸੀ ਅਸੀਂ ਬਸੰਤ ਦੇ ਬਾਹਰ ਜੀ, ਤੇ ਆ ਰਹੇ ਨੇ, ਆ ਜਾਓ,
ਜਦੋਂ ਹੁਣ ਰਵੀ ਉਹਨਾਂ ਦਾ ਆਇਆ, ਉਹ ਦੇਖੀ ਆਏ ਸੀ ਜਦੋਂ ਰਿਟਾਇਰਮੈਂਟ ਪਾਰਟੀ ਸੀ ਉਹਨਾਂ ਦੀ, ਰਵੀ ਦਾ ਜਨਮ, ਮੁੰਡੇ ਦਾ ਜਨਮ ਦਿਨ ਸੀ ਜਦੋਂ ਇੱਥੇ।
ਚਲੋ ਅੰਦਰ ਚਲੋ। ਹਾਂਜੀ, ਪਹੁੰਚ ਗਏ ਸੀਗੇ ਅਸੀਂ, ਜਵਾਕ ਚਲੇ ਗਏ। ਹਲੇ ਤਾਂ ਕੋਈ ਆਇਆ ਵੀ ਨਹੀਂ ਲੱਗਦਾ ਮੈਨੂੰ ਅੱਜ, ਹਨਾ? ਇਹ ਹੈਗੇ ਆ, ਘੱਟ ਹੀ ਆ ਕਸਟਮਰ ਇਸ ਟਾਈਮ। ਚਲੋ ਵਧੀਆ ਆਪਾਂ ਨੂੰ ਹਨਾ।
ਪਹਿਲਾਂ ਆਪਾਂ ਹੀ ਪਹੁੰਚੇ ਆ।
ਹਾਂ, ਨਹੀਂ ਬੈਠੇ ਹੈਗੇ ਆ ਤਾਂ।
ਇੱਧਰ ਬਹਿਣਾ ਕਿ ਇੱਧਰ ਹੀ?
ਹੈਂ,
ਇੱਧਰ ਬਹਿਣਾ ਕਿ ਉੱਧਰ?
ਕੋਈ ਚਲਾ ਹੋਇਆ।
ਇੱਧਰ ਬਹਿਣਾ। ਕੀ ਖਾਣਾ ਪਰਮੇਰ?
ਪਾਸਤਾ ਖਾਊ ਮੈਂ।
ਪਾਸਤਾ ਖਾਣਾ ਆਪਾਂ ਹੀ ਖਾਣਾ
ਮਨਚੂਰੀਅਨ ਖਾਣਾ ਮੈਂ, ਮਨਚੂਰੀਅਨ।
ਹੈ? ਮਨਚੂਰੀਅਨ?
ਮਨਚੂਰੀਅਨ ਬਹੁਤ ਸਵਾਦ
ਹਾਂ, ਮਨਚੂਰੀਅਨ ਇੱਕ ਪਲੇਟ ਮੰਗਾਉਣਾ ਪਹਿਲਾਂ।
ਪਾਸਤਾ ਵੀ ਖਾਣਾ, ਪਾਸਤਾ ਵੀ ਖਾਣਾ।
ਹਾਂ, ਕੀ ਖਾਣਾ?
ਮੈਨੂੰ ਤਾਂ ਆਪ ਨਹੀਂ ਪਤਾ ਕੀ ਖਾਈਏ।
ਤੂੰ ਤਾਂ ਪਾਸਤੇ ਪੂਸਤੇ ਖਾਉਂਗੇ, ਉਹ ਤਾਂ ਮੈਂ ਖਾਂਦੀ ਨਹੀਂ।
ਆਰਡਰ ਕਰਨ ਲੱਗਿਆ ਬਲਜਿੰਦਰ ਅੱਜ, ਦੇਖਦੇ ਆ ਕੀ ਮੰਗਾਉਂਦੀ ਹੈਗੀ।
ਮੈਂ ਮੰਮੀ ਵਾਸਤੇ ਕਰ ਰਹੀ ਹਾਂ, ਮੰਮੀ ਦੇ ਦੰਦ ਹੈ ਨਹੀਂ ਗੇ ਨਾ, ਮੰਮੀ ਕਹਿੰਦੇ ਦੰਦ ਤੋਂ ਬਿਨਾਂ ਮੈਂ ਕੀ ਖਾ ਸਕਦੀ ਹਾਂ।
ਆ ਦੇਖੋ ਰਮੀ।
ਉਹ ਦੇਖੋ, ਉਹ ਦੇਖ ਰਹੇ ਆ।
ਨਹੀਂ, ਉਹ ਤਾਂ ਮਨਚੂਰੀਅਨ ਖਾ ਲੈਣਗੇ, ਤਾਂ ਖਾ ਲੈਂਦੇ ਆ। ਬਾਕੀ ਫਿਰ ਰੋਟੀ ਲੈ ਲਾਂਗੇ, ਰੋਟੀ ਇੱਕ ਅੱਧੀ ਮੈਂ ਵੀ ਖਾਊਂਗਾ।
ਇਹ ਤਾਂ ਦੇਖ ਲਓ ਤੁਸੀਂ ਕੀ ਖਾਣਾ,
ਆਪਾਂ ਆਪਦੇ ਗਾਣੇ ਲਿਖ ਰਹੇ ਹਾਂ।
ਕੀ ਖਾਣਾ।
ਦੇਖਣਾ ਨਹੀਂ ਹੈਗਾ, ਘੱਟ ਨਿਗਾਹ ਨੇੜੇ ਦੀ। ਤੇ ਮਹਾਵੀਰ ਨੂੰ ਨਵਾਂ ਸ਼ੌਂਕ ਜਾਗਿਆ ਥੋੜੇ ਦਿਨਾਂ ਦਾ, 4-5 ਦਿਨਾਂ ਦਾ, ਗਾਣੇ ਗੁਣੇ ਲਿਖਣ ਲੱਗ ਗਿਆ ਇਹ। ਪਤਾ ਨਹੀਂ ਕੀ ਕਰਿਆ ਹੋਣਾ, ਨਾਲ ਡਾਇਰੀ ਲੈ ਕੇ ਆਇਆ ਅੱਜ ਵੀ। ਕਹਿੰਦਾ ਦਿਮਾਗ 'ਚ ਕੋਈ ਆਈਡੀਆ ਆਊਗਾ ਤਾਂ ਲਿਖੂੰਗਾ ਮੈਂ ਨਾਲ ਦੀ ਨਾਲ। ਇਹ ਰਾਈਟਰ ਬਣਨ ਨੂੰ ਫਿਰਦਾ, ਕਹਿੰਦਾ ਮੈਂ ਆਪਦੇ ਗਾਣੇ ਗਾਇਆ ਵੀ ਆਪ ਕਰੂੰਗਾ।
ਗੱਲ ਸੁਣੋ,
ਗਾਇਆ ਕਰੇਗਾ?
ਗੱਲ
ਬਲਜਿੰਦਰ ਰੋਟੀ ਵਾਸਤੇ ਆਰਡਰ ਕਰ ਰਹੀ। ਮੰਮੀ ਕਹਿੰਦੇ ਮੈਂ ਤਾਂ ਰੋਟੀ ਖਾਣੀ ਆ, ਕੁਝ ਨਹੀਂ ਖਾ ਹੋਣਾ ਮੇਰੇ ਤੋਂ।
ਦੇਖਦੀ ਹਾਂ।
ਕੀ ਖਾਣਾ?
ਮੰਮੀ ਕਹਿੰਦੇ ਤਰੀ ਵਾਲੀ ਸਬਜ਼ੀ ਖਾਣੀ ਮੈਂ, ਉਹ ਦੇਖ ਰਹੇ ਆ।
ਨਹੀਂ, ਇੱਕ ਤਾਂ ਦਾਲ ਮੱਖਣੀ ਮੰਗਾਵਾਂਗੇ, ਉਹ ਤਰੀ ਵਾਲੀ ਹੋ ਗਈ ਉਹ।
ਉਹ ਤਾਂ ਮੈਂ ਦਾਲ ਹੋ ਗਈ, ਦਾਲ ਤਾਂ ਘਰੇ ਵੀ ਖਾਂਦੇ ਆ,
ਨਹੀਂ, ਦੱਸਤਾ ਸੀ ਨਾ ਮੰਮੀ ਨੂੰ। ਅੱਜ ਰੋਟੀ ਆਰਡਰ ਕਰਤੀ ਸੀਗੀ, ਇੱਕ ਤਾਂ ਦਾਲ ਮੱਖਣੀ ਕੀਤੀ ਆ ਮੰਮੀ ਵਾਸਤੇ ਆਰਡਰ, ਕਿਉਂਕਿ ਉਹ ਤਰੀ ਵਾਲੀ ਠੀਕ ਰਹਿੰਦੀ ਆ, ਦਾਲ ਖਾਧੀ ਜਾਊਗੀ। ਤੇ ਸਬਜ਼ੀ ਦੇ ਵਿੱਚ ਵੈਜ ਕੋਲਾਪੁਰੀ ਕੀਤੀ ਆ ਅਸੀਂ।
ਕਿਉਂਕਿ ਬੱਚਿਆਂ ਨੇ ਤੇ ਇਸ ਦਾ ਸਨੈਕਸ ਵਗੈਰਾ ਹੀ ਖਾ ਲੈਣੇ ਆ।
ਤੇ ਇਹ ਆਪ ਹੀ ਕਹਿ ਰਿਹਾ ਸੀ, ਵੇਟਰ ਕਹਿ ਰਿਹਾ ਸੀ, ਕਹਿੰਦਾ ਬਹੁਤ ਜ਼ਿਆਦਾ ਟੇਸਟੀ ਹੈ, ਕਹਿੰਦਾ ਅੱਜ ਤੱਕ ਕਿਸੇ ਨੇ ਕਿਹਾ ਨਹੀਂ ਹੈਗਾ ਵੀ ਸਵਾਦ ਨਹੀਂ ਹੈਗੀ। ਮੈਂ ਕਿਹਾ ਚਲ ਅੱਜ ਤੇਰੀ ਮਰਜ਼ੀ ਦੀ ਕਰਦੇ।
ਆ ਦੇਖੋ।
ਤੇ ਬਾਕੀ ਰੋਟੀ ਕੀਤੀ ਆ ਨਾਲ।
ਕਿਉਂਕਿ ਬੱਚਿਆਂ ਨੇ ਤੇ ਸਿੱਧਾ ਸਨੈਕਸ ਵਗੈਰਾ ਹੀ ਖਾ ਲੈਣਾ। ਮੰਮੀ ਕਹਿੰਦੇ ਮੈਂ ਉਹ ਕੁਝ ਖਾਣਾ ਨਹੀਂ ਹੈਗਾ, ਕਹਿੰਦੇ ਮੈਂ ਰੋਟੀ ਖਾਣੀ ਆ ਸਿੰਪਲ।
ਹੈਂ, ਹਾਂ, ਥੋੜ੍ਹਾ ਖਾ ਕੇ ਦੇਖੋ। ਹਾਂ, ਸਹੀ ਗੱਲ ਆ। ਮੰਮੀ ਵੀ ਟੇਸਟ ਕਰ ਰਹੇ ਹੈਗੇ। ਜੇ ਸਵਾਦ ਲੱਗਾ ਰੋਟੀ ਕੈਂਸਲ ਕਰ ਦੇਣੀ ਆ ਅਸੀਂ।
ਗੁਲਾਬ ਜਾਮਣ
ਐਵੇਂ ਹੀ ਉਹ ਟੇਸਟ ਦੇਖ ਰਹੇ ਆ।
ਮੈਂ ਆਰਡਰ ਵੈਸੇ ਗਿਆ ਨਹੀਂਗਾ।
ਪਹਿਲੀ ਬਰਫੀ ਦੇਖੀ।
ਮਨਚੂਰੀਅਨ ਆ ਗਿਆ, ਸਪਰਿੰਗ ਰੋਲ ਆ ਗਏ।
ਮਨਚੂਰੀਅਨ ਵੀ ਆਪਣੀ ਆਪਣੀ ਪਲੇਟ 'ਚ ਰੱਖ ਲਓ।
ਇਹ ਕੋਈ ਚੀਜ਼ਾਂ ਨੇ।
ਇਹ ਕੋਈ ਚੀਜ਼ਾਂ ਨੇ ਕਹਿੰਦੇ।
ਉਹਦਾ ਸਵਾਦ ਆ, ਨਰਮ ਆ ਇਹ। ਸਵਾਦ ਆ।
ਠੀਕ ਆ ਬਸ।
ਐ ਨਾ ਫਿਰ ਬਜ਼ੁਰਗਾਂ ਨੂੰ ਇਹੋ ਜਿਹੀਆਂ ਚੀਜ਼ਾਂ ਕਿੱਥੇ ਸਵਾਦ ਲੱਗਦੀਆਂ ਨੇ। ਨਹੀਂ ਕਰੀ ਆ ਖਾਣਾ ਹੋਰ ਪਰ ਹੁਣ
ਵੀ ਲੈ ਲਓ।
ਬਸ ਹੈ ਨਹੀਂ।
ਤੂੰ ਖਾਣਾ ਹੁਣ? ਹੂੰ।
ਪਾਇਦਾ ਥੋੜਾ।
ਨਹੀਂ, ਹੁਣ ਤਾਂ ਇਹ ਸੌਸ ਨਾਲ ਵੀ ਖਾਈ ਜਾਣਾ।
ਚਲੋ ਜੀ, ਆਹ ਨਹੀਂ ਖਾਣਾ ਤੁਸੀਂ?
ਖਾਊਂਗੀ ਇੱਕ ਪੀਸ, ਇੱਕ ਦੋ ਪੀਸ।
ਹੈਂ?
ਆ ਚਟਨੀ ਕੋਈ ਨਹੀਂ ਲੈਂਦਾ ਹੋਰ? ਫੜਾ ਦੇ ਉੱਧਰ। ਲੈਣੀ ਨਹੀਂ ਇਹ। ਲੈ। ਕਿੰਨਾ ਰੌਲਾ ਪਾਇਆ ਸੀ ਇਹਦੇ ਪਿੱਛੇ, ਕੀ ਚੀਜ਼ਾਂ ਨੇ।
ਆ ਬਹੁਤ ਜ਼ਿਆਦਾ ਗਰਮ ਤੇ ਲਾਸਟ ਵਾਲਾ ਹਨਾ, ਬਹੁਤ ਜ਼ਿਆਦਾ ਗਰਮ ਆ, ਮੂੰਹ ਬਚ ਗਿਆ ਮੇਰਾ ਪਹਿਲਾਂ ਪਹਿਲਾਂ। ਪਾਸਤਾ ਆ ਗਿਆ ਹੁਣ।
ਤੂੰ ਖਾਣਾ?
ਹੈਂ? ਮੈਂ ਨਹੀਂ ਖਾਣਾ, ਮੈਂ ਤਾਂ ਰੋਟੀ ਖਾਊਂਗਾ ਬਸ। ਇਹ ਨਹੀਂ ਮੈਨੂੰ ਵਧੀਆ ਲੱਗਦਾ ਹੈਗਾ, ਕੋਈ ਰਬੜ ਜਿਹੀ ਹੁੰਦੀ ਹੈ, ਚੱਬੀ ਜਾਓ ਦੰਦਾਂ ਜਾਂ ਚ ਫਸੀ ਜਾਂਦੀ ਹੈ। ਇੱਕ ਵਾਰੀ ਖਾਧਾ ਮੈਨੂੰ ਤਾਂ, ਮੈਂ ਜ਼ਿਆਦਾ ਵਾਰ ਨਹੀਂ ਖਾਧਾ, ਇੱਕ ਅੱਧੀ ਵਾਰੀ ਹੈ ਨਾ, ਜਾਂ ਧੱਕੇ ਨਾਲ ਬਲਜਿੰਦਰ ਕਦੇ ਕਹਦੇ ਵੀ ਖਾ ਲਓ।
ਇਹ ਕਿੰਨਾ ਖਾਣਾ?
ਨਹੀਂ ਹੈ, ਬਸ ਫਿਰ ਛੱਡੂਗਾ।
ਪਿਆਜ਼ ਮੈਨੂੰ ਦੇ ਦਿਓ। ਲੈ।
ਉਹ ਜੀ ਰੋਟੀ ਆ ਗਈ। ਗੁਰਬੇਰ ਨੇ ਖਾਣੀ ਨਹੀਂ ਹੈਗੀ ਰੋਟੀ, ਅਸੀਂ ਖਾਵਾਂਗੇ ਬਸ।
ਕੌਲੀਆਂ ਵੀ ਲੈ ਲਓ।
ਪਾਓ ਹੈਂ ਹੋਰ
ਕੌਲੀਆਂ ਆ ਜਾਣ, ਕੌਲੀਆਂ।
ਕੋਫਤਾ ਹੈਗੀ।
ਐਵੇਂ ਹੀ ਹੈ ਤਾਂ ਵੀ ਮੰਗਾ ਲਈ।
ਦੇਖਦੇ ਹੈਗੇ ਗ੍ਰੇਵੀ ਵਾਲੀ ਸਬਜ਼ੀ। ਇਹ ਆਹ ਆਈ ਹੈ ਜੀ ਆਈਟਮ ਜਿਹੜੀ ਬੰਦੇ ਨੇ ਕੀਤੀ ਸੀ, ਕੋਲਾਪੁਰੀ Mix veg Kolhapuri.
ਐਵੇਂ ਮੰਗਾ ਲਈ। ਕੀ ਹੈ?
ਲੈ ਲਾਂਗੇ, ਤੂੰ ਖਾ ਲਾ ਅੱਧਾ ਅੱਧਾ ਕਰ।
ਹਾਂਜੀ, ਮਮਾ ਰੋਟੀ ਖਾਣ ਲੱਗੇ।
ਸਬਜ਼ੀ ਤਾਂ ਬਹੁਤ ਟੇਸਟੀ ਆ।
ਕੋਲਾਪੁਰੀ ਮਿਕਸ ਵੈਜ ਨਾਲ ਆ ਦੇਖੋ।
ਤੂੰ ਨਾ ਖਾਣਾ ਹੈ ਦਾਲ ਮੱਖਣੀ?
My favorite dal makhani.
ਰੋਟੀ ਖਾ ਲਈ ਅਸੀਂ, ਪਰ ਮੈਨੂੰ ਸਬਜ਼ੀ ਨਹੀਂ ਸਵਾਦ ਲੱਗੀ, ਨਾ ਮੰਮੀ ਨੂੰ ਲੱਗੀ ਨਾ ਮੈਨੂੰ ਲੱਗੀ।
ਮੈਨੂੰ ਤਾਂ ਸਵਾਦ ਲੱਗੀ, ਮੈਂ ਖਾਧੀ ਆ, ਵਧੀਆ।
ਦਾਲ 'ਚ ਨਿੰਬੂ ਪਾਇਆ ਹੁੰਦਾ, ਉਹਦੇ ਨਿੰਬੂ ਪਾਇਆ ਹੁੰਦਾ। ਦਾਲ ਖੱਟੀ ਸੀ ਕਹਿੰਦੇ।
ਹੁਣ ਮੰਗਾਈ ਅਸੀਂ ਗੁਲਾਬ ਜਾਮਣ, ਇੱਕ ਇੱਕ ਮੈਂ ਤੇ ਮੰਮੀ ਖਾਵਾਂਗੇ, ਇਹਨਾਂ ਨੇ ਕਿਸੇ ਨੇ ਨਹੀਂ ਖਾਣੀ ਹੈਗੀ। ਗਰਮਾ ਗਰਮ ਗੁਲਾਬ ਜਾਮਣ ਆਊਗੀ ਹੁਣ। ਗਰਮ ਸੀਗੀ ਨਾ, ਤੁਸੀਂ ਦੇਖਿਆ ਨਹੀਂ?
ਮੰਮੀ ਨੇ ਗਰਮ ਗਰਮ ਗੁਲਾਬ ਜਾਮਣ ਮੂੰਹ 'ਚ ਪਾ ਲਈ ਸਾਰੀ, ਮੈਂ ਨਾਲ ਹੀ ਕੈਮਰਾ ਚਲਾਤਾ। ਨਾ ਮੂੰਹ ਖੁੱਲਦਾ ਨਾ ਅੰਦਰ ਜਾਂਦੀ ਨਾ ਬਾਹਰ ਆਉਂਦੀ ਆ।
ਬਹੁਤ ਜ਼ਿਆਦਾ ਗਰਮ ਆ ਯਾਰ। ਤੇ ਗੁਲਾਬ ਜਾਮਣ ਮੈਂ ਆਰਡਰ ਕਰਤੀ ਸੀਗੀ ਪਹਿਲਾਂ, ਇਹ ਕਹਿੰਦੇ ਅਸੀਂ ਰਸਮਲਾਈ ਖਾਣੀ ਆ ਹੁਣ ਕਹਿੰਦੇ। ਮੈਂ ਕਿਹਾ ਵੀ ਰਸਮਲਾਈ ਵੀ ਇਹ ਗੁਲਾਬ ਜਾਮਣ ਕੌਣ ਖਾਊਗਾ? ਕਹਿੰਦੇ ਤੁਸੀਂ ਦੋਨੇ ਖਾ ਲਓ, ਕੋਈ ਗੱਲ ਨਹੀਂ, ਰਸਮਲਾਈ ਵੀ ਅਸੀਂ ਖਾ ਲਾਂਗੇ। ਜਦੋਂ ਗੁਲਾਬ ਜਾਮਣ ਆ ਗਈ, ਨਾਲ ਦੀ ਨਾਲ ਕਹਿੰਦਾ, ਮੈਂ ਕਿਹਾ ਜੀ ਰਸਮਲਾਈ ਲਿਆ ਦਿਓ। ਉਹ ਭਾਈ ਕਹਿੰਦਾ ਵੀ ਰਸਮਲਾਈ ਤਾਂ ਮਿਲਣੀ ਨਹੀਂ। ਮੈਂ ਕਿਹਾ ਹੁਣ ਗੁਲਾਬ ਜਾਮਣ ਮੈਨੂੰ ਦੇ ਦਿਓ, ਇਹ ਨਹੀਂ ਮਿਲਣੀ।
ਭਾਜੀ ਮੰਮੀ ਨੇ ਖਾਣੀ ਸੀ ਰਸਮਲਾਈ, ਰਸਮਲਾਈ ਇੱਥੋਂ ਨਹੀਂ ਮਿਲੀ। ਰਸਮਲਾਈ ਕੱਲ ਉਹਨਾਂ ਨੂੰ ਸੰਗਰੂਰ ਖਵਾਉਣਗੇ ਕਹਿੰਦੇ, ਕੋਲਾਪੁਰੀ ਪਾਰਕ,
ਉਹਦੀ ਬੱਬੇ ਦੀ ਉਹਦਾ ਨਾਮ ਵੀ ਕੁਛ
ਕੋਲਾਪੁਰੀ ਪਾਰਕ ਚ
ਸੰਗਰੂਰ ਤੋਂ ਆਉਂਦਾ, ਗੋਲਾ ਪਾਰਕ ਚ ਹੁੰਦੇ ਆ।
ਹਰਮਨ।
ਆਪਾਂ ਖਾ ਕੇ ਆਏ ਹਾਂ ਉੱਥੇ ਪਹਿਲਾਂ ਇੱਕ ਵਾਰ ਹਨਾ,
ਹਾਂ,
ਕਾਫੀ ਟਾਈਮ ਹੋ ਗਿਆ ਹੁੰਦਾ, 7-8 ਸਾਲ ਹੋ ਗਏ। ਵੀ ਬਲਜਿੰਦਰ ਹੀ ਕਰਨ ਲੱਗਿਆ ਸਾਰੀ।
ਮੈਨੂੰ ਕਹਿੰਦੇ ਤੂੰ ਕਰ।
ਕਹਿੰਦੀ ਮੇਰਾ ਜਨਮ ਦਿਨ ਆ, ਕਹਿੰਦੀ ਮੈਂ ਹੀ ਪੇਮੈਂਟ ਕਰੂੰਗੀ ਅੱਜ, ਮੈਂ ਹੀ ਪਾਰਟੀ ਦਊਂਗੀ।
ਨਹੀਂ, ਮੈਂ ਕਿਹਾ ਨਹੀਂ ਸੀ, ਮੈਨੂੰ ਧੱਕੇ ਨਾਲ ਕਹਿੰਦੇ ਆ।
ਧੱਕੇ ਨਾਲ ਕਿਉਂ ਕਹੂੰਗਾ ਮੈਂ? ਆਹ ਲਓ ਕਰੋ ਸਕੈਨ। ਟਾਈਮ ਹੋ ਗਿਆ ਜੀ 9:05 ਦਾ, ਅਸੀਂ ਬਾਹਰ ਆ ਗਏ ਖਾ ਪੀ ਕੇ ਤੇ ਹੁਣ ਘਰ ਨੂੰ ਜਾਵਾਂਗੇ ਅਸੀਂ।
ਇਹਨਾਂ ਨੇ ਲੁੱਟ ਲਿਆ ਮੈਨੂੰ, ਲੁੱਟ ਅੱਜ ਘਰੋਂ ਕਹਿ ਕੇ ਲੈ ਕੇ ਆਈ, ਬੰਦੇ ਨੂੰ ਪਾਰਟੀ ਕਰਦਾ ਇੱਥੇ, ਮੈਨੂੰ ਕਹਿੰਦੇ ਪੇਮੈਂਟ ਕਰਦੇ ਤੇਰਾ ਜਨਮ ਦਿਨ ਆ।
ਕਿਵੇਂ
ਝੂਠੇ ਇਹ। ਹਾਂਜੀ, ਰੋਟੀ ਰੋਟੀ ਖਾ ਲਈ, ਹੁਣ ਚੱਲੇ ਘਰਾਂ ਨੂੰ। ਹੁਣ ਚੱਲੇ ਅਸੀਂ ਘਰਾਂ ਨੂੰ। ਤੇ ਰੋਟੀ ਵੀ ਵੈਸੇ ਮੈਨੂੰ ਰੋਟੀ ਵੀ ਸਵਾਦ ਲੱਗੀ, ਸੱਚ ਬੋਲਣੀ।
ਪਹਿਲਾਂ ਸਮਾਨ ਤਾਂ ਸਵਾਦ ਸੀ।
ਮਨਚੂਰੀਅਨ ਵੀ ਸਵਾਦ ਸੀਗਾ, ਸਪਰਿੰਗ ਰੋਲ ਵੀ ਸਵਾਦ ਸੀਗੇ, ਪਾਸਤਾ ਵੀ ਸਵਾਦ ਲੱਗਿਆ ਮੈਨੂੰ। ਦਾਲ ਵੀ ਨਹੀਂ ਸਵਾਦ ਸੀ, ਸਬਜ਼ੀ ਵੀ ਨਹੀਂ ਸਵਾਦ ਸੀ। ਪਹਿਲੀ ਵਾਰੀ ਹੋਇਆ
ਚਲੋ ਬੈਠੋ ਫਿਰ, ਲੇਟ ਬਹੁਤ ਹੋ ਗਏ।
ਇਹ ਸਵਾਦ ਕਦੋਂ ਨਹੀਂ ਸੀ, ਪਹਿਲੀ ਵਾਰੀ ਹੋਈ ਰੋਟੀ ਸਵਾਦ ਨਹੀਂ ਲੱਗੀ।
ਪਤਾ ਨਹੀਂ ਪਹਿਲੀ ਵਾਰ ਹੋਇਆ ਵੀ ਸਵਾਦ ਨਾ ਲੱਗੀ ਹੋਵੇ। ਹਾਂ।
ਹਾਂ, ਪਤਾ ਨਹੀਂ। ਚਲੋ ਠੀਕ ਆ ਜੀ, ਚੱਲੇ ਘਰਾਂ ਨੂੰ।